ਥੱਲੋਂ ਕੱਟ ਕੇ ਇੱਥੋਂ ਜਿਹੜੇ ਥੱਲੋਂ ਇਹਨੂੰ ਉਤਾਰ ਦੇਣਾ ਹੈ, ਬੂਟਾ ਲਾ ਕੇ ਆਹ ਵਾਲਾ ਲਿਫਾਫਾ ਨਹੀਂ ਲਾਹਵਾਂਗੇ। ਇਹ ਵਾਲਾ ਲਿਫਾਫਾ ਦੇ ਵਿੱਚ ਜਦੋਂ ਲੱਗ ਗਿਆ, ਸਾਈਡ ਤੇ ਮਿੱਟੀ ਪਾ ਕੇ, ਉਸ ਤੋਂ ਬਾਅਦ ਇੱਥੋਂ ਉੱਪਰੋਂ ਖਿੱਚ ਕੇ ਇਹਨੂੰ ਇੱਥੋਂ ਫਿਰ ਲਾਹੁਣਾ ਹੈ, ਕਿਉਂਕਿ ਮਿੱਟੀ ਆਲਰੇਡੀ ਨਾਲ ਲੱਗ ਜੂਗੀ। ਜਦੋਂ ਮਿੱਟੀ ਦੁਆਲੇ ਦੁਆਲੇ ਲੱਗ ਜੂਗੀ ਬੂਟੇ ਦੇ, ਉਸ ਤੋਂ ਬਾਅਦ ਲਿਫਾਫਾ ਖਿੱਚਾਂਗੇ, ਮਿੱਟੀ ਆਪਣੇ ਆਪ ਫਿਰ ਨਾਲ ਉਹ ਦੁਬਾਰਾ ਲੱਗ ਜਾਣੀ ਹੈ। ਤੇ ਬੂਟਾ ਤੁਹਾਡਾ ਸੁੱਕਣਾ ਤਾਂ ਕੀ, ਮੈਂ ਕਹਿੰਦਾ ਵੀ ਇੱਕ 6-7 ਮਹੀਨੇ ਦੇ ਵਿੱਚ ਹੀ ਜਿਹੜਾ ਉਹ ਬੜੀ ਗਰੋਥ ਦੇ ਵਿੱਚ ਆ ਜਾਊਗਾ। ਸੋ ਇਸ ਕਰਕੇ ਬੇਨਤੀ ਕਰਦੇ ਆ ਕਿ ਇਹ ਨਰਸਰੀ ਕੋਈ ਇਕੱਲੀ ਬਿਜ਼ਨਸ ਨਹੀਂ ਅਸੀਂ ਕੀਤਾ। ਇਹਦੇ ਵਿੱਚ ਇੱਕ ਤਾਂ ਸਭ ਤੋਂ ਵੱਡੀ ਗੱਲ ਵਾਤਾਵਰਨ ਦੀ ਹੈ, ਵਾਤਾਵਰਨ ਕਿਵੇਂ ਸ਼ੁੱਧ ਹੋ। ਜਿਹੜਾ ਕਲਮੀ ਬੂਟਾ ਤੁਰਦੇ ਫਿਰਦੇ ਵੇਚ ਰਿਹਾ ਹੈ, ਉਹ ਕਲਮ ਜਿਹੜੀ ਹੈ, ਕਲਮ ਨੂੰ ਕੱਟ ਕੇ ਸਿੱਧਾ ਕਲਮ ਲਾ ਦਿੰਦੇ ਆ। ਤੁਸੀਂ ਭੀਮ ਜੀ ਇਹ ਸੋਚੋ ਵੀ ਜ਼ਿਆਦਾ 90% ਆਪਣੇ ਏਰੀਏ 'ਚ ਕਲਮ ਹੀ ਵੇਚੀ ਗਈ ਹੈ।
ਵਿਕਦੀ ਕਲਮ ਰਹੀ ਹੈ।
ਹਰੇਕ ਬੰਦਾ ਆ ਕੇ ਇਹ ਗੱਲ ਕਹਿੰਦਾ ਹੈ ਵੀ ਯਾਰ ਮੇਰਾ ਬੂਟੇ ਨੂੰ ਫਰੂਟ ਤਾਂ ਆਉਂਦਾ ਹੈ, ਪਰ ਡਿੱਗ ਪੈਂਦਾ ਹੈ। ਥੱਲੇ ਕਪੈਸਿਟੀ ਨਹੀਂ ਉਹਦੇ, ਕਿਉਂਕਿ ਥੱਲੇ ਜੜ੍ਹ ਨਹੀਂ, ਉਹ ਕਲਮੀ ਬੂਟੇ ਸੀਗੇ ਸਾਰੇ। ਸੋ ਪਿੱਛੇ ਤਕਰੀਬਨ ਸਾਡੇ ਕੋਲ ਇਸ ਟਾਈਮ ਕਾਫੀ ਜਿਹੜੇ ਬੂਟੇ ਹੈਗੇ ਆ, 40-50 ਹਜ਼ਾਰ ਦੇ ਰੇਂਜ 'ਚ ਸਾਡੇ ਕੋਲ ਕੈਂਥ ਤਿਆਰ ਹੈ, ਕੋਈ 5-7 ਹਜ਼ਾਰ ਹੋਰ ਕਰ ਰਹੇ ਆ। ਕੈਂਥ ਦੇ ਉੱਤੇ ਜਿਹੜਾ ਬੂਟਾ ਗ੍ਰਾਫਟਡ ਹੋਊਗਾ ਤੇ ਅਸੀਂ ਦੁਨੀਆ ਤੇ ਰਹੀਏ ਨਾ ਰਹੀਏ, ਮੈਂ ਕਹਿੰਦਾ ਵੀ 1000 ਸਾਲ ਵੀ ਘੱਟ ਹੈ। ਤੁਸੀਂ ਇਹਦੇ ਬਾਰੇ ਰਿਸਰਚ ਕਰਿਓ ਗੂਗਲ ਤੇ ਜਾ ਕੇ ਵੀ ਕੈਂਥ ਕੀ ਚੀਜ਼ ਹੈ, ਕੈਂਥ ਦੀ ਜੜ੍ਹ ਕੀ ਚੀਜ਼ ਹੁੰਦੀ ਹੈ। ਇੰਨੀ ਸਟਰੋਂਗ ਹੁੰਦੀ ਹੈ ਵੀ ਉਹ ਕਈ ਸਾਲ ਤੱਕ ਉਹਨੂੰ ਬਿਮਾਰੀਆਂ ਨਹੀਂ ਲੱਗਦੀਆਂ, ਸੀਵੀ ਵਗੈਰਾ ਨਹੀਂ ਪੈਂਦੀ, ਕਿਉਂਕਿ ਕੁਦਰਤ ਵੱਲੋਂ ਹੀ ਉਹ ਚੀਜ਼ ਹੈ ਉਹਦੇ ਵਿੱਚ, ਉਹਦੇ ਤੋਂ ਬੂਟਾ ਤਿਆਰ ਹੋ ਰਿਹਾ ਹੈ। ਸੋ ਆਓ।
ਵੱਧ ਤੋਂ ਵੱਧ ਕੇ ਵੀਰ ਜੀ ਆਓ ਇਸ ਨਰਸਰੀ ਤੇ। ਵੀਰ ਜੀ, ਮੈਂ ਇੱਥੇ Dev Nursery ਤੇ ਆਇਆ ਤੇ ਅੱਗੇ ਵੀ ਬੂਟੇ ਲੈ ਗਿਆ ਮੈਂ ਬਹੁਤ, ਅੱਗੇ ਬਾਈ ਤੇ ਬੂਟੇ ਲੈ ਗਿਆ ਮੈਂ। ਸਾਰੇ ਬੂਟੇ ਬਹੁਤ ਵਧੀਆ ਗਰੋਥ ਕਰ ਰਹੇ ਹਨ, ਕੋਈ ਪ੍ਰੋਬਲਮ ਨਹੀਂ ਕਿਸੇ ਬੂਟੇ ਨੂੰ ਆਈ। ਕਿਵੇਂ ਦੱਸਿਆ ਦੇਵ ਨੇ ਲਾਉਣ ਦਾ, ਉਵੇਂ ਮੈਂ ਲਾਏ ਨੇ। ਤੇ ਲਾਉਣ ਦੇ ਨਾਲ ਵੀ ਆਪਾਂ ਨੂੰ ਅੱਗੇ ਸਮਝ ਨਹੀਂ ਹੁੰਦੀ ਪੂਰੀ ਲਾਉਣ ਦੀ ਵੀ ਕਿ ਕਿਹੜੀ ਕਰਕੇ ਆਪਣਾ ਬੂਟਾ ਚੱਲਦਾ ਨਹੀਂ ਆ। ਹੁਣ ਇਸ ਕਰਕੇ ਆਪਾਂ ਨੂੰ ਦੇਵ ਨਾਲ ਪੂਰੀ ਜਾਣਕਾਰੀ ਵੀ ਦੇ ਰਹੇ ਨੇ, ਤੁਸੀਂ ਬੂਟਾ ਕਿਵੇਂ ਲਾਓ, ਕਿਵੇਂ ਉਹਦਾ ਆਪਾਂ ਲਿਫਾਫਾ ਬਾਹਰ ਕੱਢਣਾ, ਕਿਵੇਂ ਉਸ ਨੂੰ ਮੰਨੇ ਥੱਲੇ ਇੱਟ ਰੋੜਾ ਪਾ ਕੇ। ਤੇ ਅੱਜ ਫਿਰ ਮੈਂ 15-16 ਬੂਟੇ ਵੀਰ ਜੀ ਲਈ ਜਾਂਦਾ। ਤੇ ਮਹਾਰਾਜ ਕਰੇ ਦੇਵ ਦਾ ਕੰਮ ਮਾਲਕ ਸੋਹਣਾ ਚਲਾਈ ਖੜਾ, ਅੱਗੇ ਵੀ ਚਲਾਵੇ। ਹੋਰ ਕੋਈ ਨੂੰ ਕੋਈ ਕਮੀ ਤਾਂ ਹੈ ਨਹੀਂ ਕਿਸੇ ਚੀਜ਼ ਦੀ। ਇੱਕ ਸ਼ੌਂਕ ਹੈ, ਸ਼ੌਂਕ ਪਿੱਛੇ ਨਾਲੇ ਤਾਂ ਸੇਵਾ ਹੈ ਤੇ ਨਾਲੇ ਸ਼ੌਂਕ ਹੈ।
ਬਿਲਕੁਲ ਸਹੀ ਹੈ।
ਸਭ ਦਾ ਇਹ ਆਪਾਂ ਨੂੰ ਵੀ ਆਪਣੇ ਵਾਤਾਵਰਨ ਦਿਨ ਦਿਨ ਆਪਾਂ ਨੂੰ ਸਭ ਨੂੰ ਪਤਾ ਬਹੁਤ ਜ਼ਹਿਰੀਲਾ ਹੋ ਰਿਹਾ ਹੈ। ਜੇ ਆਪਾਂ ਬੂਟੇ ਦੋ ਦੋ ਚਾਰ ਚਾਰ ਕਰਕੇ 10 10 ਕਰਕੇ ਖੇਤ ਲਾਵਾਂਗੇ, ਨਾਲ ਤਾਂ ਫਲ ਖਾਵਾਂਗੇ, ਨਾਲੇ ਆਪਦਾ ਵਾਤਾਵਰਨ ਬਚਾਵਾਂਗੇ, ਨਾਲੇ ਆਪਦੀ ਸਿਹਤ ਤੰਦਰੁਸਤ ਹੋਵੇਗੀ। ਕਿ ਇੱਥੇ ਜਾਂਦੇ ਹਸਪਤਾਲਾਂ 'ਚ ਕਿੰਨੇ ਰੁਪਏ ਲਾਉਂਦੇ ਆਪਾਂ, ਇੱਥੇ ਕੀ 200 ਦਾ ਬੂਟਾ ਦੋ ਚਾਰ ਲਾਈਏ ਤੇ ਆਪਦੀ ਸਿਹਤ ਕਿੰਨੀ ਤੰਦਰੁਸਤ ਹੋਵੇਗੀ ਨਾ। ਕਿਹੜਾ ਬਾਜ਼ਾਰ ਵਿੱਚ ਜ਼ਹਿਰੀਲੇ ਨਾਲ ਕੈਮੀਕਲ ਲਾ ਕੇ ਬੂਟੇ ਆਪਾਂ ਨੂੰ ਫਰੂਟ ਦਿੰਦੇ ਨੇ। ਇੱਥੋਂ ਆਪਣਾ ਸ਼ੁੱਧ ਫਰੂਟ ਆਦਾ ਖਾਓ। ਤੇ ਵੀਰ ਜੀ, ਮੇਰੇ ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ, ਵੱਧ ਤੋਂ ਵੱਧ ਆਓ ਇਸ ਦੇਵ ਨੇ ਲੈ ਕਿਤੇ ਤੇ ਇੱਥੋਂ ਆ ਕੇ ਬੂਟੇ ਲਓ ਤੇ ਬੂਟੇ ਆਵਦੇ ਖੇਤਾਂ 'ਚ ਲਾਓ। ਸਤਿ ਸ੍ਰੀ ਅਕਾਲ ਵੀਰ ਜੀ।
ਸੋ ਵੇਖੋ, ਵੀਰ ਜੀ ਨੇ ਬਹੁਤ ਵਧੀਆ ਗੱਲ ਕਹੀ ਹੈ ਕਿ ਜਿਹੜਾ ਬਾਜ਼ਾਰ ਦੇ ਵਿੱਚ ਫਰੂਟ ਆ ਰਿਹਾ, ਤੁਸੀਂ ਸੇਬ ਦੀ ਗੱਲ ਕਰ ਲਓ ਭੀਮ ਜੀ, ਤਾਂ ਸੇਬ ਦਾ ਉੱਤੇ ਕੈਮੀਕਲ ਕਰਕੇ ਸੇਬ 2-3 ਮਹੀਨੇ ਖਰਾਬ ਨਹੀਂ ਹੁੰਦਾ।
ਹਾਂਜੀ, ਹਾਂਜੀ। ਹਾਂਜੀ, ਬਸ
ਤੇ ਕਿੰਨੇ ਤੇਜ਼ ਕੈਮੀਕਲ ਉਹਨਾਂ ਨੂੰ ਜਿਹੜੇ ਲਾਏ ਹੋਏ ਨੇ।
ਹਾਂਜੀ।
ਸੋ ਆਪਣੇ ਨਾਲੇ ਪੁੰਨ ਨਾਲੇ ਫਲੀਆਂ, ਜਿਵੇਂ ਵੀਰ ਨੇ ਕਿਹਾ ਕਿ ਜਿਹੜਾ ਘਰ 'ਚ ਬੂਟਾ ਲਾਵਾਂਗੇ ਆਪਾਂ, ਉਹਨੂੰ ਕੋਈ ਖਾਦ ਦਵਾਈ ਉਦਾਂ ਦੀ ਨਹੀਂ ਪਾਉਣੀ। ਸੋ ਸਾਡਾ ਜਿਹੜਾ ਮੇਨ ਮਕਸਦ ਹੈ ਵਾਤਾਵਰਨ ਨੂੰ ਜਿਹੜਾ ਸ਼ੁੱਧ ਕਰਨਾ ਹੈ। ਜੇ ਘਰ ਦੇ ਵਿੱਚ ਬੂਟੇ ਲਾਓਗੇ, ਇੱਕ ਤਾਂ ਫਰੂਟ ਆਪਦੇ ਘਰ ਦੇ ਵਿੱਚ ਮੁੱਕਣਾ ਨਹੀਂ ਤੁਹਾਡੇ ਖਾਣ ਦੇ ਵਾਸਤੇ। ਨੰਬਰ 2, ਸ਼ੁੱਧ ਹੋਊਗਾ, ਉਹਨੂੰ ਆਪਾਂ ਆਪਦੀ ਮਰਜ਼ੀ ਨਾਲ ਜਿਹੜੀ ਚੀਜ਼ ਪਾਉਣੀ ਹੈ। ਸਾਡਾ ਐਵੇਂ ਨਹੀਂ ਕਿ ਬੂਟਾ ਵੇਚਤਾ ਤੇ ਸਿਰਫ ਪੈਸੇ ਨਾਲ ਮਤਲਬ ਹੈ। ਵੀਰ ਨੂੰ ਤਕਰੀਬਨ ਅਸੀਂ ਅੱਜ ਫਿਰ 10-12 ਬੂਟੇ ਲੈ ਚੱਲੇ ਨੇ, ਪਹਿਲਾਂ ਵੀ ਇਹਨਾਂ ਕੋਲ 20 ਪਲਾਂਟ ਲੈ ਕੇ ਗਏ ਸੀਗੇ। ਸੋ ਸਾਡੀ ਸਲਾਹ ਦੇ ਨਾਲ ਚੱਲ ਰਿਹਾ ਹੈ। ਸਾਨੂੰ ਸਾਰਾ ਪਤਾ, ਜਦੋਂ ਵੀ ਮੈਂ ਕਲਕੱਤੇ ਜਾਂਦਾ, ਆਂਧਰਾ ਜਾ ਕੇ ਆਉਂਦਾ ਮੈਂ, ਤਾਂ ਤਕਰੀਬਨ ਮੈਂ ਹਫ਼ਤਾ ਹਫ਼ਤਾ ਉੱਥੇ ਰਹਿੰਦਾ, ਰੁਕਦਾ। ਤੇ ਜਿਹੜੀ ਫਰਮ ਤੋਂ ਆਪਣਾ ਫਰੂਟ ਆ ਰਿਹਾ, ਤਕਰੀਬਨ ਸਾਰੇ ਹੀ ਉਹ ਜਿਹੜੇ ਉਹਨਾਂ ਦਾ ਪਰਿਵਾਰ ਹੈ, ਉਹ ਇਸ ਕਿੱਤੇ ਦੇ ਨਾਲ ਰਿਲੇਟਡ ਹੈ। ਸੋ ਇਸ ਕਰਕੇ ਉੱਥੋਂ ਬਹੁਤ ਵੱਡੀਆਂ ਜਿਹੜਾ ਤੁਹਾਨੂੰ ਮੈਂ ਜਾਣਕਾਰੀ ਦਿੰਦਾ, ਇਹ ਸਾਰੀ ਜਾਣਕਾਰੀ ਉੱਥੋਂ ਹੀ ਲੈ ਕੇ ਆਉਂਦੇ ਹਾਂ ਅਸੀਂ। ਸੋ ਇਸ ਕਰਕੇ ਜਿਹੜੀ ਜਾਣਕਾਰੀ ਆਪਾਂ ਨੂੰ ਨਹੀਂ ਸੀਗੀ ਪਹਿਲਾਂ, ਵੀ ਆਪਾਂ ਲਿਫਾਫਾ ਹੀ ਆਪਾਂ ਐ ਕੱਟਦੇ ਸੀਗੇ ਬੂਟੇ ਦਾ।
ਹਾਂਜੀ।
ਜਿਵੇਂ ਆ ਵੇਖੋ, ਬੂਟਾ ਹੁਣ ਆਪਣੇ ਕੋਲ ਪਿਆ ਹੈ, ਮੈਂ ਤੁਹਾਨੂੰ ਦਿਖਾਉਣਾ। ਮੰਨ ਲਓ ਇਹ ਨਿੰਬੂ ਦਾ ਬੂਟਾ ਹੈ ਜੀ, ਆਹ ਦੇਖੋ, ਹੁਣ ਇਹ ਨਿੰਬੂ ਦਾ ਬੂਟਾ ਹੈ। ਆਹ ਦੇਖੋ, ਫਰੂਟ ਵੀ ਆਪਣੇ ਤਕਰੀਬਨ ਬੂਟਿਆਂ ਨੂੰ ਨਾਲ ਲੱਗਿਆ ਹੀ ਹੁੰਦਾ ਹੈ। ਆਪਾਂ ਕੀ ਕਰਦੇ ਆ ਸਾਰੇ, ਤੁਸੀਂ ਹੁਣ ਭਾਵੇਂ ਕੋਈ ਮੁੱਕਰ ਜੇ, ਬਾਕੀ ਮੈਂ ਕਹਿੰਦਾ ਵੀ 100% ਇੱਥੋਂ ਐ ਪਾੜਦੇ ਆ ਲਿਫਾਫੇ ਨੂੰ, ਐ ਕੱਟ ਕੇ, ਇਧਰੋਂ ਕੱਟ ਕੇ ਦੂਜੇ ਪਾਸੋਂ ਵੀ ਬੂਟੇ ਨੂੰ ਬਾਹਰ ਹੀ ਨੰਗਾ ਕਰ ਲੈਂਦੇ ਆ।
ਹਾਂਜੀ। ਉਹ ਤਾਂ ਹਵਾ ਲੱਗ ਜਾਂਦੀ।
ਜਦੋਂ ਸਾਈਡ ਵਾਲੀ ਜੜ ਨੂੰ ਹਵਾ ਲੱਗੂਗੀ ਨਾ, ਛੋਟੀ ਬਰੀਕ ਜੜ ਨੂੰ, ਬੂਟਾ ਹੌਲੀ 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 ਸੁੱਕਦਾ ਜਾਊਗਾ ਤੇ ਫਰੂਟ ਤਾਂ ਵੀਰ ਜੀ ਉਹਨੇ ਦੇਣੇ ਕੀ ਹੈ। ਸੋ ਹਮੇਸ਼ਾ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ, ਅੱਜ ਫੇਰ ਦੱਸ ਦਿੰਦਾ, ਕਿਉਂਕਿ ਇਹ ਵੀ ਬੂਟੇ ਲੈ ਕੇ ਜਾ ਰਹੇ, ਇਹਨਾਂ ਨੇ ਆਪਣੇ ਤਰੀਕੇ ਨਾਲ ਲਾਇਆ, ਸਾਡੀ ਸਲਾਹ ਦੇ ਨਾਲ ਹੀ ਸਾਰੀ ਉਹਨੂੰ ਜੋ ਵੀ ਉਹਦਾ ਜਿਹੜੀ ਖੁਰਾਕ ਚੱਲ ਰਹੀ ਹੈ, ਅਸੀਂ ਇੱਥੋਂ ਨਾਲ ਵੀ ਦੇ ਰਹੇ ਹਾਂ। ਤੇ ਜਦੋਂ ਹੁਣ ਇਹ ਤੋਂ ਬਾਅਦ ਸਾਡੀ ਸਲਾਹ ਨਾਲ ਵੀਰ ਦਾ ਫੋਨ ਆ ਜਾਂਦਾ ਹੈ, ਤਾਂ ਅਸੀਂ ਦੱਸਦੇ ਹਾਂ ਵੀ ਇਹ ਤੋਂ ਬਾਅਦ ਇਹਨੂੰ ਆਹ ਸਪਰੇਅ ਕਰਨੀ ਹੈ, ਆਹ ਚੀਜ਼ ਇਹਨੂੰ ਪਾਉਣੀ ਹੈ, ਜੜ੍ਹਾਂ 'ਚ ਆਹ ਪਾਉਣਾ ਹੈ, ਕਦੋਂ ਇਹਦੀ ਕਟਿੰਗ ਕਰਨੀ ਹੈ, ਕਿੰਨਾ ਪਾਣੀ ਲਾਉਣਾ ਹੈ। ਸੋ ਸਾਰੀ ਜਾਣਕਾਰੀ ਦਿੰਦੇ ਹਾਂ ਅਸੀਂ। ਸੋ ਇਹਨੂੰ ਥੱਲੋਂ ਕੱਟਦੇ ਹਾਂ ਐ ਕਰਕੇ, ਗੋਲ ਗੋਲ ਥੱਲੋਂ ਕੱਟ ਕੇ ਇੱਥੋਂ ਜਿਹੜੇ ਥੱਲੋਂ ਇਹਨੂੰ ਉਤਾਰ ਦੇਣਾ ਹੈ, ਬੂਟਾ ਲਾ ਕੇ ਆਹ ਵਾਲਾ ਲਿਫਾਫਾ ਨਹੀਂ ਲਾਵਾਂਗੇ। ਇਹ ਵਾਲਾ ਲਿਫਾਫਾ ਦੇ ਵਿੱਚ ਜਦੋਂ ਲੱਗ ਗਿਆ, ਸਾਈਡ ਤੇ ਮਿੱਟੀ ਪਾ ਕੇ, ਉਸ ਤੋਂ ਬਾਅਦ ਇੱਥੋਂ ਉੱਪਰੋਂ ਖਿੱਚ ਕੇ ਇਹਨੂੰ ਇੱਥੋਂ ਫਿਰ ਲਾਹੁਣਾ ਹੈ, ਕਿਉਂਕਿ ਮਿੱਟੀ ਆਲਰੇਡੀ ਨਾਲ ਲੱਗ ਜੂਗੀ। ਜਦੋਂ ਮਿੱਟੀ ਦੁਆਲੇ ਦੁਆਲੇ ਲੱਗ ਜੂਗੀ ਬੂਟੇ ਦੇ, ਉਸ ਤੋਂ ਬਾਅਦ ਲਿਫਾਫਾ ਖਿੱਚਾਂਗੇ, ਮਿੱਟੀ ਆਪਣੇ ਆਪ ਫਿਰ ਨਾਲ ਉਹ ਦੁਬਾਰਾ ਲੱਗ ਜਾਣੀ ਹੈ। ਤੇ ਬੂਟਾ ਤੁਹਾਡਾ ਸੁੱਕਣਾ ਤਾਂ ਕੀ, ਮੈਂ ਕਹਿੰਦਾ ਵੀ ਇੱਕ 6-7 ਮਹੀਨੇ ਦੇ ਵਿੱਚ ਹੀ ਜਿਹੜਾ ਉਹ ਬੜੀ ਗਰੋਥ ਦੇ ਵਿੱਚ ਆ ਜਾਊਗਾ। ਸੋ ਇਸ ਕਰਕੇ ਬੇਨਤੀ ਕਰਦੇ ਆ ਕਿ ਇਹ ਨਰਸਰੀ ਕੋਈ ਇਕੱਲੀ ਬਿਜ਼ਨਸ ਨਹੀਂ ਅਸੀਂ ਕੀਤਾ। ਇਹਦੇ ਵਿੱਚ ਇੱਕ ਤਾਂ ਸਭ ਤੋਂ ਵੱਡੀ ਗੱਲ ਵਾਤਾਵਰਨ ਦੀ ਹੈ, ਵਾਤਾਵਰਨ ਕਿਵੇਂ ਸ਼ੁੱਧ ਹੋ ਰਿਹਾ ਹੈ। ਅੱਜ ਮੇਰੇ ਵੀਰ ਜੀ, ਇੱਕ ਤਾਂ ਆਪਣੇ ਕੋਲੋਂ ਨੀਲਕੰਠ ਜਿਹੜਾ ਚੀਕੂ ਆਪਣੇ ਲੰਬੇ ਵਾਲਾ, ਉਹ ਲੈ ਚੱਲਿਆ ਹੈ। ਇੱਕ ਮਿਕਸ ਫਰੂਟ ਦੀ ਵੈਰਾਈਟੀ ਆ, ਉਹਦੇ ਵਿੱਚ ਆਪਣੇ ਕੋਲ ਮੌਸਮੀ, ਜਿਵੇਂ ਸੰਤਰਾ, ਮਾਲਟਾ, ਹਰੇਕ ਚੀਜ਼ ਨੂੰ ਮਿਕਸ ਕਰਕੇ ਉਹਨਾਂ ਚਾਰਾਂ ਪੰਜਾਂ ਦੇ ਵਿੱਚੋਂ ਬੂਟਾ ਕੱਢਿਆ ਹੈ। ਇਹ ਵੀ ਉਹਨਾਂ ਦੀ ਵੈਰਾਈਟੀ ਆ ਆਪਣੇ ਨੀਲਕੰਠ ਵਾਲਿਆਂ ਦੀ। ਸੋ ਡਰੈਗਨ ਆਪਣੇ ਕੋਲ ਰੈੱਡ ਵੈਰਾਈਟੀ ਆ, ਉਹ ਵੀਰ ਜੀ ਲੈ ਕੇ ਚੱਲੇ ਆ ਤੇ ਸੇਬ ਦਾ ਬੂਟਾ ਲੈ ਚੱਲੇ ਆ, ਬੱਗੂ ਗੋਸ਼ੇ ਦਾ ਲੈ ਚੱਲੇ ਆ। ਔਰ ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਤੁਸੀਂ ਬੂਟੇ ਲਓ ਇੱਥੋਂ ਆ ਕੇ, ਇਹ ਕੋਈ ਆਮ ਬੂਟੇ ਨਹੀਂ। ਇੱਕ ਭੀਮ ਜੀ ਨਾਲ ਖੜੇ ਆ ਵੀ ਪਿੱਛੇ ਵੇਖ ਕੇ ਆਏ, ਸਾਡੇ ਕੋਲ ਟੋਟਲ ਕੈਂਥ ਇੱਥੇ ਘੱਟ ਤੋਂ ਘੱਟ 10,000 ਬੂਟਾ ਅਸੀਂ ਕੈਂਥ ਦਾ ਭਰੇ ਬੈਠੇ ਆ। ਆਪਣੇ ਇਲਾਕੇ ਦੇ ਵਿੱਚ ਕਿਸੇ ਨੂੰ ਪਤਾ ਹੀ ਨਹੀਂਗਾ ਵੀ ਕੈਂਥ ਹੁੰਦੀ ਕੀ ਹੈ। ਸੋ ਪਿੱਛੇ ਅਸੀਂ ਸਾਰਾ ਉਹ ਭਰ ਕੇ ਉਹਦੀ ਜੜ ਲੱਗਣੀ ਹੈ, ਉਹਦੀ ਜੜ ਦੇ ਉੱਤੇ ਪਿਉਂਦ ਹੋਣਾ ਹੈ।
ਹਾਂਜੀ, ਹਾਂਜੀ।
ਜਿਹੜਾ ਕਲਮੀ ਬੂਟਾ ਤੁਰਦੇ ਫਿਰਦੇ ਵੇਚ ਰਿਹਾ ਹੈ, ਉਹ ਕਲਮ ਜਿਹੜੀ ਹੈ, ਕਲਮ ਨੂੰ ਕੱਟ ਕੇ ਸਿੱਧਾ ਕਲਮ ਲਾ ਦਿੰਦੇ ਆ। ਤੁਸੀਂ ਭੀਮ ਜੀ ਇਹ ਸੋਚੋ ਵੀ ਜ਼ਿਆਦਾ 90% ਆਪਣੇ ਏਰੀਏ 'ਚ ਕਲਮ ਹੀ ਵੇਚੀ ਗਈ ਹੈ।
ਵਿਕਦੀ ਕਲਮ ਰਹੀ ਹੈ।
ਹਰੇਕ ਬੰਦਾ ਆ ਕੇ ਇਹ ਗੱਲ ਕਹਿੰਦਾ ਹੈ ਵੀ ਯਾਰ ਮੇਰਾ ਬੂਟੇ ਨੂੰ ਫਰੂਟ ਤਾਂ ਆਉਂਦਾ ਹੈ, ਪਰ ਡਿੱਗ ਪੈਂਦਾ ਹੈ।
ਕਲਮ ਨੂੰ ਬਿਲਕੁਲ।
ਥੱਲੇ ਕਪੈਸਿਟੀ ਨਹੀਂ ਉਹਦੇ, ਕਿਉਂਕਿ ਥੱਲੇ ਜੜ ਨਹੀਂ, ਉਹ ਕਲਮੀ ਬੂਟੇ ਸੀਗੇ ਸਾਰੇ। ਸੋ ਪਿੱਛੇ ਤਕਰੀਬਨ ਸਾਡੇ ਕੋਲ ਇਸ ਟਾਈਮ ਕਾਫੀ ਜਿਹੜੇ ਬੂਟੇ ਹੈਗੇ ਆ, 40-50 ਹਜ਼ਾਰ ਦੀ ਰੇਂਜ 'ਚ ਸਾਡੇ ਕੋਲ ਕੈਂਥ ਤਿਆਰ ਹੈ, ਕੋਈ 5-7 ਹਜ਼ਾਰ ਹੋਰ ਕਰ ਰਹੇ ਆ। ਕੈਂਥ ਦੇ ਉੱਤੇ ਜਿਹੜਾ ਬੂਟਾ ਗ੍ਰਾਫਟਡ ਹੋਊਗਾ ਤੇ ਅਸੀਂ ਦੁਨੀਆ ਤੇ ਰਹੀਏ ਨਾ ਰਹੀਏ, ਮੈਂ ਕਹਿੰਦਾ ਵੀ 1000 ਸਾਲ ਵੀ ਘੱਟ ਹੈ। ਤੁਸੀਂ ਇਹਦੇ ਬਾਰੇ ਰਿਸਰਚ ਕਰਿਓ ਗੂਗਲ ਤੇ ਜਾ ਕੇ ਵੀ ਕੈਂਥ ਕੀ ਚੀਜ਼ ਹੈ, ਕੈਂਥ ਦੀ ਜੜ ਕੀ ਚੀਜ਼ ਹੁੰਦੀ ਹੈ। ਇੰਨੀ ਸਟਰੋਂਗ ਹੁੰਦੀ ਹੈ ਵੀ ਉਹ ਕਈ ਸਾਲ ਤੱਕ ਉਹਨੂੰ ਬਿਮਾਰੀਆਂ ਨਹੀਂ ਲੱਗਦੀਆਂ, ਸੀਵੀ ਵਗੈਰਾ ਨਹੀਂ ਪੈਂਦੀ, ਕਿਉਂਕਿ ਕੁਦਰਤ ਵੱਲੋਂ ਹੀ ਉਹ ਚੀਜ਼ ਹੈ ਉਹਦੇ ਵਿੱਚ, ਉਹਦੇ ਤੋਂ ਬੂਟਾ ਤਿਆਰ ਹੋ ਰਿਹਾ ਹੈ। ਸੋ ਆਓ।
ਵੱਧ ਤੋਂ ਵੱਧ ਕੇ ਵੀਰ ਜੀ ਆਓ ਇਸ ਨਰਸਰੀ ਤੇ, ਸਹਿਯੋਗ ਦਿਓ, ਨਾਲੇ ਵਾਤਾਵਰਨ ਬਚਾਓ, ਨਾਲੇ ਆਵਦੀ ਸਿਹਤ ਬਚਾਓ, ਨਾਲੇ ਇਸ ਨਾਲ ਬਹਾਨੇ ਨਾਲ ਖੇਤ ਜਾਵਾਂਗੇ ਆਪਾਂ, ਫਲ ਫਰੂਟ ਲੱਗਾ ਸਾਡਾ, ਪਰ ਗੰਦੇ ਪਾਸੇ ਨਸ਼ੇ ਪੱਤੇ ਤੋਂ ਦੂਰ ਹੋਵਾਂਗੇ। ਜੀ, ਸਾਰੇ ਪਾਸੋਂ ਪਰਹੇਜ਼ ਹੋਵੇਗਾ, ਸਿਹਤ ਸਾਰੇ ਪਾਸੋਂ ਆਪਣੇ ਦਾ ਵਾਧਾ ਹੈ ਜੀ। ਬਿਲਕੁਲ। ਕੋਈ ਨੁਕਸਾਨ ਕਿਸ ਤਰ੍ਹਾਂ ਦਾ ਨਹੀਂ, 1% ਵੀ ਨੁਕਸਾਨ ਨਹੀਂ, ਸਾਰੇ ਪਾਸੋਂ ਮੁਨਾਫਾ ਹੀ ਮੁਨਾਫਾ ਹੈ।
ਜੀ, ਜੀ।
ਵੀਰ ਜੀ, ਕਿੰਨਾ ਹੋ ਸਕਦਾ ਹੈ ਇੱਥੇ ਆਓ ਤੇ ਬੂਟੇ ਲਓ, ਵਾਤਾਵਰਨ ਬਚਾਓ।
ਕਿਉਂਕਿ ਵੀਰ ਜੀ, ਅਸੀਂ ਵੇਖੋ ਇੰਨਾ ਪੈਸਾ ਵੀ ਇਨਵੈਸਟ ਕੀਤਾ ਕਾਫੀ। ਤੁਸੀਂ ਹੁਣ ਆਓਗੇ ਨਾ, ਤੁਹਾਨੂੰ ਅੱਜ ਤੋਂ ਮਹੀਨਾ ਪਹਿਲਾਂ ਉਹਦੇ ਨਾਲੋਂ ਡਬਲ ਹੈ ਇੱਥੇ ਜਿਹੜਾ ਕੁਛ ਮੇਰੇ ਕੋਲ, ਮੈਂ ਜਿੰਨੇ ਪਲਾਂਟ ਲਿਆ ਕੇ ਰੱਖੇ ਹੋਏ ਆ। ਸੋ ਤੁਹਾਡੀ ਆਸ ਤੇ ਹੀ ਅਸੀਂ ਇਹ ਨਰਸਰੀ ਖੋਲ੍ਹੀ ਹੈ। ਦੂਜਾ ਵਾਤਾਵਰਨ ਸਹੀ ਹੋਊਗਾ, ਤੁਸੀਂ ਵੀ ਬਿਮਾਰੀਆਂ ਤੋਂ ਬਚੋਗੇ। ਸੋ ਤੁਹਾਡੀ ਸਪੋਰਟ ਦੀ ਲੋੜ ਹੈ, ਤੁਸੀਂ ਇੱਕ ਵਾਰ ਆਓ। ਤੇ ਰਹੀ ਗੱਲ, ਹੁਣ ਕਈ ਵੀਰ ਪੁੱਛਦੇ ਆ ਵੀ ਬੂਟੇ ਦਾ ਰੇਟ ਕੀ ਹੈ। ਹੁਣ ਰੇਟ ਮੁਨਹਸਰ ਕਰਦਾ ਹੈ, ਸਾਡਾ ਹਰੇਕ ਬੂਟਾ ਜਿਹੜਾ ਛੋਟਾ ਲਓਗੇ, ਉਹ ਤਕਰੀਬਨ 100-150 ਰੁਪਏ ਤੋਂ ਸ਼ੁਰੂ ਹੈ। ਉਸ ਤੋਂ ਅੱਗੇ ਜਿਵੇਂ ਜਿਵੇਂ ਤੁਸੀਂ ਏਜ ਉਹਦੀ ਲਓਗੇ, ਥੋੜਾ ਬੂਟਾ ਪੁਰਾਣਾ ਹੋਊਗਾ, ਗਰੋਥ ਵਿੱਚ ਹੋਊਗਾ, ਉਹਦੀਆਂ ਜਿਹੜੀਆਂ ਸ਼ਾਖਾਵਾਂ ਨਿਕਲੀਆਂ ਹੋਣਗੀਆਂ, ਉਸ ਹਿਸਾਬ ਨਾਲ ਰੇਟ। ਪਰ ਉਹਨਾਂ ਜਿੰਨਾ ਕੁ ਉਹਦਾ ਥੋੜਾ ਜਿਹਾ ਰੇਟ ਜ਼ਿਆਦਾ ਹੈ, ਉਹ ਓਨਾ ਜ਼ਿਆਦਾ ਫਰੂਟ ਜਲਦੀ ਦੇ ਦੂਗਾ।
ਉਹ ਸਾਂਭਾ ਬੂਟਾ ਹੋਣਾ।
ਜੀ, ਜੀ, ਹਾਂ, ਸਾਂਭਿਆ ਬੂਟਾ। ਫਿਰ ਉਹਦੀ ਥੱਲੇ ਜੜ ਪੂਰੀ ਬਣ ਚੁੱਕੀ ਹੁੰਦੀ ਹੈ ਵੱਡੇ ਬੂਟੇ ਦੀ। ਇੱਥੇ ਲੋਕਾਂ ਦਾ ਜਿਹੜਾ ਮਾਈਂਡ ਉਲਟ ਹੈ, ਉਹ ਕਹਿੰਦੇ ਵੱਡਾ ਬੂਟਾ ਹੁੰਦਾ ਨਹੀਂ, ਛੋਟਾ ਹੋ ਜਾਂਦਾ ਹੈ।
ਪਰ ਵੀਰੋ, ਇਹ ਤੁਹਾਡਾ ਬੜਾ ਵੱਡਾ ਵਹਿਮ ਹੈ। ਜਿਹੜਾ ਵੱਡਾ ਬੂਟਾ ਹੈ, ਉਹਦੀ ਓਨੀ ਥੱਲੇ ਜੜ੍ਹ ਵੀ ਫੈਲੀ ਹੁੰਦੀ ਹੈ, ਕਿਉਂਕਿ ਆਪਣੇ ਕੋਲ ਬੂਟੇ ਹੁੰਦੇ ਹੀ ਜੜ੍ਹ ਵਾਲੇ ਆ, ਨਾ ਕਿ ਕਲਮੀ। ਸੋ ਵੀਡੀਓ ਲੰਬੀ ਹੋ ਰਹੀ ਹੈ।
ਚਲੋ ਕੋਈ ਗੱਲ ਨਹੀਂ।
ਤੇ ਆਪਾਂ ਫਿਰ ਤੁਹਾਨੂੰ jankari ਹੋਰ ਦਿਆਂਗੇ ਨਵੀਂ ਵੀਡੀਓ ਨਾਲ। ਸੋ ਤੁਹਾਨੂੰ ਇਹ jankari ਚੰਗੀਆਂ ਲੱਗਦੀਆਂ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਅਪਡੇਟ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ, ਬਹੁਤ ਬਹੁਤ।